ਕੰਪਨੀ ਬੰਦ ਕਰੋ, ਬੰਦ ਕਰੋ। ਡਾਕਟਰ ਲਿਨਫੀਲਡ ਕੰਪਨੀ ਬੰਦ ਕਰੋ, ਬੰਦ ਕਰੋ। ਡਾਕਟਰ ਲਿਨਫੀਲਡ ਕੰਪਨੀ ਬੰਦ ਕਰੋ, ਬੰਦ ਕਰੋ। ਡਾਕਟਰ ਲਿਨਫੀਲਡ ਕੰਪਨੀ ਬੰਦ ਕਰੋ, ਬੰਦ ਕਰੋ।
ਕੀ ਨਾਂ ਜੀ?
ਸੁਖਦੇਵ ਸਿੰਘ ਨੰਬਰਦਾਰ, ਵਾਸੀ ਪਿੰਡ ਅਲੀ ਮਾਜਰਾ।
ਹਾਂਜੀ। ਹਾਂਜੀ।
ਸਾਡੇ ਇੱਕ ਇਹ ਫੈਕਟਰੀ ਲੱਗੀ ਲਿੰਕਫੀਲਡ, ਜਿਹੜੀ ਬੀਜਾਂ ਦੀ ਫੈਕਟਰੀ ਹੈ। ਇਹ ਕਾਫੀ ਟਾਈਮ ਤੋਂ ਇੱਥੇ ਬੀਜਾਂ ਦਾ ਕੰਮ ਕਰ ਰਹੇ, ਪਰ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਆਰਗੈਨਿਕ ਖਾਦ ਦਾ ਕੰਮ ਸ਼ੁਰੂ ਕਰਿਆ, ਜਿਸ ਦੇ ਨਾਲ ਪਿੰਡ ਦੇ ਵਿੱਚ ਬਹੁਤ ਸਮੈਲ ਫੈਲ ਰਹੀ ਹੈ। ਨੇੜੇ ਸਕੂਲ ਹੈਗਾ, ਨਗਰ ਖੇੜਾ ਹੈਗਾ, ਬਹੁਤ ਸਾਨੂੰ ਪ੍ਰੋਬਲਮ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਲਿਖ ਕੇ ਦਿੱਤਾ ਹੋਇਆ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਅਸੀਂ ਤਾਂ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਸ ਨੂੰ ਬੰਦ ਕੀਤਾ ਜਾਵੇ।
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਅਲੀ ਮਾਜਰਾ ਲੰਬੜਦਾਰ।
ਕੀ ਸਮੱਸਿਆ ਹੈ ਜੀ?
ਜੀ, ਸਾਡੇ ਪਿੰਡ ਵਿੱਚ ਲੈਨਫੀਲਡ ਨਾਮ ਦੀ ਇੱਕ ਕੰਪਨੀ ਲੱਗੀ ਹੋਈ ਹੈ, ਫੈਕਟਰੀ ਲੱਗੀ ਹੋਈ ਹੈ, ਜਿੱਥੇ ਇਹਨਾਂ ਨੇ ਪਹਿਲੇ ਬੀਜਾਂ ਦਾ ਕੰਮ ਸ਼ੁਰੂ ਕੀਤਾ ਸੀ। ਇਹ ਰਾਜਸਥਾਨ ਦੇ ਵਿੱਚੋਂ ਸਸਤੇ ਬੀਜ ਲਿਆ ਕੇ ਫੈਕਟ ਉੱਥੋਂ ਮੰਡੀਆਂ ਵਗੈਰਾ ਵਿੱਚੋਂ ਤੇ ਬਿਨਾਂ ਕਿਸੇ ਸੋਧ ਦੇ ਤੇ ਬਿਨਾਂ ਕਿਸੇ ਉਹਦੇ ਛਾਂਟ ਛਡਾਈ ਦੇ ਇਵੇਂ ਹੀ ਮਤਲਬ ਪੰਜ ਸੌ ਚਾਰ ਸੌ ਰੁਪਏ ਪੈਕਿੰਗ ਉੱਪਰ ਪ੍ਰਾਈਜ਼ ਲਾ ਕੇ ਉਹਨਾਂ ਨੂੰ ਸੀਲ ਬੰਦ ਕਰਕੇ ਵੇਚ ਰਿਹਾ, ਨਕਲੀ ਬੀਜਾਂ ਦਾ ਕੰਮ ਵੀ ਕਰ ਰਿਹਾ। ਪਲੱਸ ਇੱਥੇ ਇੱਕ ਹੈ ਆਰਗੈਨਿਕ ਖਾਦ ਦੇ ਨਾਂ ਦੇ ਇੱਕ ਕੰਮ ਕਰ ਰਿਹਾ, ਜਿਹਦੇ ਵਿੱਚ ਹੈ ਗੰਨੇ ਦਾ ਰੋ ਮਟੀਰੀਅਲ ਅਤੇ ਮੁਰਗੀ ਵਗੈਰਾ ਦਾ ਵੇਸਟ ਬਹੁਤ ਇਸਤੇਮਾਲ ਕਰ ਰਿਹਾ, ਜਿਸ ਨਾਲ ਸਾਡੇ ਨਾਲ ਨਾਲ ਦੇ ਪਿੰਡ ਦੇ ਜੋ ਵੀ ਘਰ ਨੇ, ਸਰ ਪ੍ਰਾਇਮਰੀ ਸਕੂਲ ਹੈ, ਬਹੁਤ ਪਰੇਸ਼ਾਨੀ ਆ ਰਹੀ ਹੈ, ਬਦਬੂ ਬਹੁਤ ਆ ਰਹੀ ਹੈ। ਮਤਲਬ ਸਾਡਾ ਜੀਣਾ ਦੁੱਭਰ ਕੀਤਾ ਹੋਇਆ ਹੈ। ਅਸੀਂ ਮਹਿਕਮੇ ਨੂੰ ਵੀ ਲਿਖ ਕੇ ਆਏ ਹਾਂ, ਇਸ ਸੰਬੰਧੀ ਜਾਣਕਾਰੀ ਦਿੱਤੀ ਹੋਈ ਹੈ, ਪਰ ਇੱਕ ਮਹੀਨਾ ਹੋ ਗਿਆ, ਉਹਦੇ ਉੱਪਰ ਅਜੇ ਕੋਈ ਕਾਰਵਾਈ ਨਹੀਂ ਹੋ ਰਹੀ। ਮਤਲਬ ਅਸੀਂ ਦੇਖ ਰਹੇ ਹਾਂ, ਵੇਟ ਹੀ ਕਰ ਰਹੇ ਹਾਂ ਵੀ ਕਦ ਤੱਕ ਇਹਦੇ ਕੋਈ ਕਾਰਵਾਈ ਹੋਏਗੀ ਜਾਂ ਕੁਝ ਵੀ ਹੈਗਾ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਹੈ ਜੀ, ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਫੈਕਟਰੀ ਬੰਦ ਕੀਤੀ ਜਾਏ।
ਹਾਂਜੀ,
ਮੇਰਾ ਨਾਮ ਅਨੁਰਾਗ ਹੈ ਜੀ।
ਕੀ ਨਾਂ ਜੀ?
ਅਨੁਰਾਗ।
ਹਾਂਜੀ।
ਐਗਰੀਕਲਚਰ ਆਫਿਸ ਘਨੌਰ ਤੋਂ ਹਾਂ ਜੀ।
ਅਹ ਠੀਕ।
ਤੇ ਅੱਜ ਇਸ ਸੰਬੰਧੀ ਸਾਨੂੰ ਜਾਣਕਾਰੀ ਮਿਲੀ ਸੀ, ਉਹ ਅਸੀਂ ਚੈਕਿੰਗ ਕਰਨ ਆਏ ਹਾਂ।
ਕਿਹੜੇ ਪਿੰਡ 'ਚ?
ਇਹ ਅਲੀਪੁਰ ਪਿੰਡ, ਅਲੀ ਮਾਜਰਾ ਪਿੰਡ ਹੈ ਜਿਹੜਾ ਆਪਣਾ, ਇੱਥੇ ਚੈਕਿੰਗ ਕਰਨ ਆਏ ਸੀ ਤੇ ਜੋ ਵੀ ਇਹਦੀ ਚੈਕਿੰਗ ਤੋਂ ਰਿਪੋਰਟ ਹੋਊਗੀ, ਉਹ ਅਸੀਂ ਆਪਣੇ ਅਧਿਕਾਰੀਆਂ ਨੂੰ ਅਗਲੇਰੀ ਕਾਰਵਾਈ ਤੇ ਭੇਜ ਦੇਵਾਂਗੇ।
ਹਾਂ, ਹਾਂਜੀ।